ਭਾਈ ਜਗਤਾਰ ਸਿੰਘ ਹਵਾਰਾ ਪੰਜਾਬ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਸਕਦੇ?
ਹਾਂਜੀ, ਅਸਲ 'ਚ ਹੋਣ ਨੂੰ ਕੋਈ ਪ੍ਰੋਬਲਮ ਨਹੀਂ ਹੈ, ਜਸਟ ਉਹੀ ਆ ਵੀ ਸਿੱਖਾਂ ਨੂੰ ਇੱਕ ਸੰਦੇਸ਼ ਦੇਣਾ ਵੀ ਅਸੀਂ ਤੁਹਾਨੂੰ ਕੰਧ ਨਾਲ ਲਾ ਕੇ ਰੱਖਾਂਗੇ। ਸੋ ਪੰਜਾਬ ਸਰਕਾਰ ਦੇ ਜਿਹੜਾ ਹਲਫਨਾਮਾ ਆਇਆ, ਉਹਦੇ 'ਚ ਇਹ ਕਿਹਾ ਗਿਆ ਵੀ ਸਾਡੇ ਲਾਅ ਐਂਡ ਆਰਡਰ the situation ਖਤਰਨਾਕ ਹੋ ਜਾਏਗੀ ਜੇ ਜਗਤਾਰ ਸਿੰਘ ਹਵਾਰਾ ਨੂੰ ਚੰਡੀਗੜ੍ਹ ਜੇਲ੍ਹ 'ਚ ਤਬਦੀਲ ਕੀਤਾ ਜਾਂਦਾ। ਪੰਜਾਂ ਵਕੀਲਾਂ ਨੇ ਕਿਹਾ ਵੀ ਬੇਅੰਤ ਸਿੰਘ ਕਤਲਕਾਂਡ ਦੇ ਬਹੁਤੇ ਮੁਲਜ਼ਮ ਆ ਜਿਹੜੇ ਉਹ ਚੰਡੀਗੜ੍ਹ ਜੇਲ੍ਹ 'ਚ ਨੇ, ਜਿਹੜੇ ਵੀ ਅੰਦਰ ਨੇ ਨਾ, ਉਹ ਜੇਲ੍ਹ ਬ੍ਰੇਕ ਕਾਂਡ ਵਿੱਚ ਵੀ ਸ਼ਾਮਲ ਨੇ, ਪਰਮਜੀਤ ਸਿੰਘ ਭਿਉਰਾ ਵੀ ਤੇ ਜਗਤਾਰ ਸਿੰਘ ਤਾਰਾ ਵੀ।
ਚੰਡੀਗੜ੍ਹ ਜੀ। ਹੂੰ ਹੂੰ
ਵੀ ਜਦੋਂ ਉਹਨਾਂ ਨੂੰ ਰੱਖਿਆ ਜਾ ਸਕਦਾ ਉੱਥੇ, ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਿਉਂ?
ਤੇ ਜੀ।
ਕਿ ਅਭੇ ਚੌਟਾਲਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਰਾਈਟ ਹੈਂਡ ਮੈਨ ਆ, ਉਹਦੇ ਬਾਰੇ ਆ ਰਹੀਆਂ ਵੀ 19 ਆਜ਼ਾਦ ਮੈਂਬਰਾਂ ਨੂੰ ਉਹ ਪ੍ਰਭਾਵਿਤ ਕਰ ਰਹੇ ਆ।
ਹੂੰ
ਸੋ ਜਿਸ ਤਰ੍ਹਾਂ ਅਕਾਲੀ ਦਲ ਦਾ ਟੈਕਟਿਸ ਹੀ ਹੈਗਾ ਵੀ ਰਿਸ਼ਵਤਖੋਰੀ, ਪੈਸੇ ਦੇ ਕੇ, ਸੋ ਜੇ 20-20 ਕਰੋੜ ਰੁਪਈਆ ਵੀ ਇੱਕ ਮੈਂਬਰ ਨੂੰ ਦੇਦਾ, ਇਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਹੈ। 20 ਕਰੋੜ ਰੁਪਈਆ ਕਿਸੇ ਵੀ ਮੈਂਬਰ ਨੂੰ ਦੇ ਸਕਦੇ ਆ, 50 ਕਰੋੜ ਰੁਪਈਆ ਵੀ ਉਹ ਇੱਕ ਮੈਂਬਰ ਨੂੰ ਦੇ ਸਕਦੇ ਹੈਗੇ ਆ।
ਹੂੰ ਹੂੰ ਹੂੰ
ਵੀ ਤੁਸੀਂ ਪ੍ਰਧਾਨ ਆ ਜਿਹੜਾ ਅਕਾਲੀ ਦਲ ਦੇ 6 ਮੈਂਬਰਾਂ ਚੋਂ ਕਿਸੇ ਨੂੰ ਚੁਣ ਲਓ, ਬਾਕੀ ਅਸੀਂ ਤੁਹਾਨੂੰ ਅਹੁਦੇਦਾਰੀਆਂ ਦੇ ਦਾਂਗੇ।
ਹੂੰ
ਉਹਦੇ ਚੋਂ ਕਹਿਣਗੇ ਵੀ ਤੁਸੀਂ ਲੁੱਟਮਾਰ ਕਰੀ ਜਾਇਓ ਗੁਰਦੁਆਰਿਆਂ ਚੋਂ, ਜਿੱਦਾਂ ਅਸੀਂ ਕਰਦੇ ਰਹੇ ਹੈਗੇ ਆ।
ਹੂੰ ਹੂੰ ਜੀ ਜੀ
ਸੋ ਇਹ ਹੈਗਾ ਵੀ ਅਭੇ ਚੌਟਾਲਾ ਸਾਰੀ ਖੇਡ ਖੇਡ ਰਿਹਾ ਹੈਗਾ। ਦੀਦਾਰ ਸਿੰਘ ਨਲਵੀ ਆ ਜਿਹੜੇ, ਉਹਨਾਂ ਨੇ ਦੋਸ਼ ਲਾਇਆ ਵੀ ਬਹੁਤੇ ਆਜ਼ਾਦ ਮੈਂਬਰ ਉਹਨਾਂ ਨੇ ਇੱਕ ਤਰ੍ਹਾਂ ਨਾਲ Semi ਅਗਵਾ ਕਿਸਮ ਦਾ ਕਰ ਲਿਆ ਹੋਇਆ,
ਹੂੰ ਮਤਲਬ ਜਿੱਦਾਂ ਸਰਕਾਰਾਂ ਦੇ ਵਿੱਚ ਐਮਐਲਏ ਇਕੱਠੇ ਕਰਕੇ ਰੱਖ ਲਏ ਹੁੰਦੇ ਜੀ।
ਹਾਂ ਕਰ ਲਏ ਜਾਂਦੇ। ਸੋ ਇਸੇ ਤਰ੍ਹਾਂ ਅਗਵਾ ਕਰ ਰਹੇ ਹੋਏ ਆ, ਉਹਨਾਂ ਨੂੰ ਲਾਲਚ, ਡਰਾਉਣੀਆਂ, ਧਮਕਾਉਣੀਆਂ, ਜੋ ਕੁਝ ਵੀ ਹੈਗਾ।
ਹੂੰ ਹੂੰ ਹੂੰ
ਹੁਣ ਉਹਦੇ ਚੋਂ ਸੈਂਟਰ ਇਨਵੋਲਵ ਆ ਜਾਂ ਨਹੀਂ ਇਨਵੋਲਵ, ਹਾਲੇ ਸਾਡੇ ਕੋਲ ਇਹ ਕੋਈ ਨਹੀਂ ਹੈਗਾ।
ਹੂੰ ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਭਾਈ ਜਗਤਾਰ ਸਿੰਘ ਹਵਾਰਾ ਹੋਣਾਂ ਦੀ, ਜਿਨ੍ਹਾਂ ਦੀ ਕਿ ਜੇਲ੍ਹ ਤਬਦੀਲੀ ਨੂੰ ਲੈ ਕੇ ਜਿਹੜੀ ਸੁਣਵਾਈ ਹੋਈ ਹੈ ਔਰ ਉਸ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਹੈ ਦੁਬਾਰਾ ਉਹੀ ਲਾਅ ਐਂਡ ਆਰਡਰ ਦਾ ਮਸਲਾ ਪਾ ਕੇ ਕਿਤੇ ਨਾ ਕਿਤੇ ਵਿਰੋਧ ਦਰਜ ਕਰਵਾਇਆ ਹੈਗਾ। ਤੇ ਦੂਜੇ ਬੰਨੇ ਜਿਹੜਾ ਹੈਗਾ ਹੁਣ 3 ਹਫ਼ਤੇ ਦਾ ਸਮਾਂ ਅਖੀਰ ਤੇ ਜਿਹੜਾ ਹੈ ਚੰਡੀਗੜ੍ਹ ਦੇ ਪਾਲੇ ਦੇ ਵਿੱਚ ਬਾਲ ਜਿਹੜੀ ਹੈ ਕਿਤੇ ਨਾ ਕਿਤੇ ਸੁੱਟ ਦਿੱਤੀ ਗਈ ਹੈ। ਸਾਰਾ ਮਸਲਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਪੰਜਾਬ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਸਕਦੇ?
ਹਾਂਜੀ, ਅਸਲ 'ਚ ਹੋਣ ਨੂੰ ਕੋਈ ਪ੍ਰੋਬਲਮ ਨਹੀਂ ਹੈ, ਜਸਟ ਉਹੀ ਆ ਵੀ ਸਿੱਖਾਂ ਨੂੰ ਇੱਕ ਸੰਦੇਸ਼ ਦੇਣਾ ਵੀ ਅਸੀਂ ਤੁਹਾਨੂੰ ਕੰਧ ਨਾਲ ਲਾ ਕੇ ਰੱਖਾਂਗੇ, ਵੀ ਸਾਡੀ ਮਰਜ਼ੀ ਆ, ਅਸੀਂ ਇਸ ਦੇਸ਼ ਦੇ ਮਾਲਕ ਆ, ਅਸੀਂ ਤੁਹਾਨੂੰ ਕਿਸ ਤਰ੍ਹਾਂ ਟਰੀਟ ਕਰਨਾ ਇਹ ਸਾਡੇ ਤੇ ਡਿਪੈਂਡ ਕਰਦਾ ਨਾ।
ਹੂੰ ਹੂੰ ਹੂੰ
ਸੋ ਹੁਣ ਪੰਜ ਵਕੀਲ ਆ ਜਿਹੜੇ ਹਵਾਰਾ ਸਾਹਿਬ ਦੀ ਕਮੇਟੀ ਵੱਲੋਂ ਖੜੇ ਕੀਤੇ ਗਏ ਹੋਏ ਨੇ। ਸੋ ਪੰਜਾਬ ਸਰਕਾਰ ਦੇ ਜਿਹੜਾ ਹਲਫਨਾਮਾ ਆਇਆ, ਉਹਦੇ 'ਚ ਇਹ ਕਿਹਾ ਗਿਆ ਵੀ ਸਾਡੇ ਲਾਅ ਐਂਡ ਆਰਡਰ the situation ਖਤਰਨਾਕ ਹੋ ਜਾਏਗੀ ਜੇ ਜਗਤਾਰ ਸਿੰਘ ਹਵਾਰਾ ਨੂੰ ਚੰਡੀਗੜ੍ਹ ਜੇਲ੍ਹ 'ਚ ਤਬਦੀਲ ਕੀਤਾ ਜਾਂਦਾ।
ਹੂੰ
ਪੰਜਾਂ ਵਕੀਲਾਂ ਨੇ ਕਿਹਾ ਵੀ ਬੇਅੰਤ ਸਿੰਘ ਕਤਲਕਾਂਡ ਦੇ ਬਹੁਤੇ ਮੁਲਜ਼ਮ ਆ ਜਿਹੜੇ ਉਹ ਚੰਡੀਗੜ੍ਹ ਜੇਲ੍ਹ 'ਚ ਨੇ, ਜਿਹੜੇ ਵੀ ਅੰਦਰ ਨੇ, ਹਨਾ।
ਹੂੰ ਚੰਡੀਗੜ੍ਹ 'ਚ ਜੀ। ਹੂੰ
ਉਹ ਜੇਲ੍ਹ ਬ੍ਰੇਕ ਕਾਂਡ ਵਿੱਚ ਵੀ ਸ਼ਾਮਲ ਨੇ, ਪਰਮਜੀਤ ਸਿੰਘ ਭਿਉਰਾ ਵੀ ਤੇ ਜਗਤਾਰ ਸਿੰਘ ਤਾਰਾ ਵੀ।
ਹੂੰ
ਵੀ ਜਦੋਂ ਉਹਨਾਂ ਨੂੰ ਰੱਖਿਆ ਜਾ ਸਕਦਾ ਉੱਥੇ, ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਿਉਂ ਹਾਲਾਂਕਿ ਦਿੱਲੀ ਵਿੱਚ ਉਹਨਾਂ ਤੇ ਕੋਈ ਵੀ ਕੇਸ ਨਹੀਂ ਹੈਗਾ, ਇਹ ਵੀ ਗੱਲ ਆਈ ਹੈਗੀ ਆ।
ਤੇ ਜੀ ਜੀ
ਸੋ ਪੰਜਾਬ ਦਾ ਹਲਫਨਾਮਾ ਲੈਣ ਤੋਂ ਬਾਅਦ ਉਹਨਾਂ ਨੇ ਹੁਣ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ ਹਲਫਨਾਮਾ ਮੰਗਿਆ, ਔਰ ਸਾਨੂੰ ਕੋਈ ਕਹਿਣ 'ਚ ਹਰਜ ਨਹੀਂ ਵੀ ਚੰਡੀਗੜ੍ਹ ਵੀ ਉਹੀ ਗੱਲ ਕਹੇਗਾ ਜਿਹੜੀ ਪੰਜਾਬ ਨੇ ਕਹੀ ਆ, ਹਨਾ, ਵੀ ਇਹ ਬਹੁਤ ਖਤਰਨਾਕ ਅਪਰਾਧੀ ਆ ਜੀ, ਇਹਨੂੰ ਦਿੱਲੀ 'ਚ ਰੱਖਿਆ ਜਾਵੇ।
ਹੂੰ ਹੂੰ
ਸੋ ਹੁਣ ਦੇਖਦੇ ਹਾਂ ਵੀ ਜਿਹੜੇ 4-5 ਵਕੀਲ ਕਰੇ ਆ ਉਹਨਾਂ ਦੀ ਜਿਰ੍ਹਾ, ਜਾਂ ਜੇ ਜੱਜ ਸਾਹਿਬਾਨ ਨੂੰ ਉੱਪਰੋਂ ਹੋਮ ਮਿਨਿਸਟਰੀ ਤੋਂ ਕੋਈ ਫੋਨ ਨਾ ਆਇਆ ਵੀ ਤਬਦੀਲੀ ਨਾ ਕਰੋ ਤਾਂ ਕੁਝ ਹੋ ਸਕਦਾ, ਵਰਨਾ ਮੈਨੂੰ ਲੱਗਦਾ ਵੀ ਉਹਨਾਂ ਨੂੰ ਉੱਥੇ ਹੀ ਰੱਖਿਆ ਜਾਵੇਗਾ, ਉਹਨਾਂ ਦੀ ਪੰਜਾਬ ਵਿੱਚ ਜੇਲ੍ਹ ਤਬਦੀਲੀ ਨਹੀਂ ਹੋਵੇਗੀ।
ਹੂੰ ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਇਸ ਕੇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਹੈ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ 2015 ਦੇ ਵਿੱਚ, ਉਸ ਨੂੰ ਲੈ ਕੇ ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈ ਸੌਦਾ ਸਾਧ ਨੂੰ ਲਿਆ ਗਿਆ ਸੀ ਔਰ ਹਾਈ ਕੋਰਟ ਨੇ ਜਿਹੜਾ ਹੈ ਕਿਤੇ ਨਾ ਕਿਤੇ ਕੇਸ ਖਾਰਜ ਕਰ ਦਿੱਤਾ ਸੀ ਕਿ ਅੱਗੇ ਸੁਣਵਾਈ ਨਹੀਂ ਹੋਏਗੀ। ਸੁਪਰੀਮ ਕੋਰਟ ਨੇ ਦੁਬਾਰਾ ਜਿਹੜਾ ਹੈ ਕੇਸ ਖੋਲ੍ਹੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਕਿਤੇ ਨਾ ਕਿਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਜੇ ਕੇਸ ਚੱਲੇਗਾ ਤੇ ਫਿਰ ਇਸ ਦੇ ਵਿੱਚ, ਇਸ ਮਸਲੇ ਦੇ ਵਿੱਚ ਵੀ ਸੌਦਾ ਸਾਧ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਕਿਤੇ ਮੈਨੇਜ ਹੋ ਸਕਦਾ?
ਨਹੀਂ, ਦੇਖੋ, ਮੈਨੇਜ ਵੀ ਹੋ ਸਕਦਾ, ਪਰ ਜੇ ਪੰਜਾਬ 'ਚ ਕੇਸ ਰਿਹਾ ਤਾਂ ਘੱਟੋ ਘੱਟ ਪੰਜਾਬ ਵਿੱਚ ਜੱਜ ਸਾਹਿਬਾਨ ਆ ਜਿਹੜੇ ਇਸ ਤਰ੍ਹਾਂ ਮੈਨੇਜ ਨਹੀਂ ਹੋਣਗੇ ਜਿੱਦਾਂ ਚੰਡੀਗੜ੍ਹ ਦੇ ਜਾਂ ਦਿੱਲੀ ਦੇ ਜੱਜ ਛੇਤੀ ਮੈਨੇਜ ਹੋ ਜਾਂਦੇ ਆ। ਸੋ ਉਹਨਾਂ ਨੂੰ ਤਾਂ ਇਹ ਕਿਹਾ ਜਾਂਦਾ ਵੀ ਪੰਜਾਬ 'ਚ ਅੱਤਵਾਦ ਆ ਜਾਣਾ, ਤੁਸੀਂ ਗੋਲ ਕਰ ਦਿਓ।
ਜੀ। ਹੂੰ
ਪੰਜਾਬ ਦੇ ਜੱਜਾਂ ਨੂੰ ਇਹ ਪਤਾ ਹੁੰਦਾ ਵੀ ਕੋਈ ਅੱਤਵਾਦ ਨਹੀਂ ਆਉਣ ਵਾਲਾ, ਇਹ ਵੱਡੇ ਵੱਡੇ ਅਪਰਾਧੀ ਨੇ। ਸੋ
ਪਰ ਇਹ ਕੇਸ ਹੁਣ ਸੁਪਰੀਮ ਕੋਰਟ 'ਚ ਚੱਲੇਗਾ ਜਾਂ?
ਨਾ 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 ਨਾ, ਹਾਂ, ਕੇਸ ਹਾਲੇ ਬਰਗਾੜੀ ਹੀ ਚੱਲ ਰਿਹਾ ਸੀ।
ਜੀ ਜੀ
ਸੌਦਾ ਸਾਧ ਨੇ ਹਾਈ ਕੋਰਟ ਵਿੱਚ ਰਿਟ ਪਾਈ ਸੀ ਵੀ ਇਹ ਕੇਸ ਜਾਂ ਤਾਂ ਚੰਡੀਗੜ੍ਹ ਤਬਦੀਲ ਕਰਿਆ ਜਾਵੇ ਜਾਂ ਇਹਨੂੰ ਰੱਦ ਕਰਿਆ ਜਾਵੇ।
ਹੂੰ ਜੀ ਤੇ ਉਹਨਾਂ ਨੇ ਰੱਦ ਕਰਤਾ।
ਹਾਈ ਕੋਰਟ ਨੇ ਰੋਕ ਲਾਤੀ ਸੀ ਵੀ ਜਿਹੜਾ ਵੀ ਬਰਗਾੜੀ ਦੀਆਂ ਅਦਾਲਤਾਂ ਵਿੱਚ ਜਿਹੜਾ ਕੇਸ ਚੱਲ ਰਿਹਾ ਉਹ ਸੁਣਵਾਈ ਨਹੀਂ ਹੋਵੇਗੀ, ਅਸੀਂ ਹਲੇ ਕੇਸ ਸੁਣ ਰਹੇ ਹਾਂ, ਉਦੋਂ ਤੱਕ ਕੇਸ ਤੇ ਕੋਈ ਸੁਣਵਾਈ ਨਹੀਂ ਹੋਏਗੀ।
ਹੂੰ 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 ਵੀ ਸੁਣਵਾਈ ਨਹੀਂ ਹੋਏਗੀ, ਹੂੰ ਜੀ ਜੀ ਜੀ
ਪਰ ਪੰਜਾਬ ਸਰਕਾਰ ਹਾਈ ਕੋਰਟ ਦੇ ਹੁਕਮਾਂ ਦੇ ਖਿਲਾਫ ਸੁਪਰੀਮ ਕੋਰਟ ਜਾਂਦੀ ਹੈਗੀ ਆ, ਸੁਪਰੀਮ ਕੋਰਟ ਹਾਈ ਕੋਰਟ ਦੀਆਂ ਹਦਾਇਤਾਂ ਨੂੰ ਰੱਦ ਕਰ ਦਿੰਦੀ ਆ, ਹਨਾ, ਵੀ ਕੇਸ ਚੱਲੇਗਾ, ਅਸੀਂ ਤੁਹਾਡਾ ਦੇਖਦੇ ਹਾਂ ਵੀ ਤੁਹਾਡੀਆਂ ਕੀ ਮੈਰਿਟਸ ਨੇ ਜਿਹੜਾ ਤੁਸੀਂ ਕਰ, ਵੀ ਕੇਸ ਤੇ ਕੋਈ ਰੋਕ ਨਹੀਂ ਹੋਣਾ।
ਹੂੰ ਜੀ ਹੂੰ ਹੂੰ ਜੀ ਜੀ ਮਤਲਬ ਕੇਸ ਚੱਲਣ ਤੇ ਹੀ ਰੋਕ ਲਵਾ ਦਿਓ।
ਹਾਂ ਹਾਂ ਹਾਂ, ਉਹ ਕੇਸ ਚੱਲਣ ਦੀ ਰੋਕ ਲਵਾਈ ਸੀ ਜਿਹੜੀ ਸੁਮੇਧ ਸੈਣੀ ਇਦਾਂ ਹੀ ਕਰਦਾ ਨਾ।
ਜੀ। ਹੂੰ ਹੂੰ
ਹੁਣ ਉਹਨੇ ਭਾਈ ਬਲਵੰਤ ਸਿੰਘ ਮੁਲਤਾਨੀ ਵਾਲੇ ਕੇਸ 'ਚ ਵੀ ਹਾਈ ਕੋਰਟ 'ਚ ਰੋਕ ਲਵਾਈ ਹੋਈ ਆ, ਉਹਦਾ ਅੱਜ ਕੱਲ੍ਹ 'ਚ ਫੈਸਲਾ ਆਉਣ ਵਾਲਾ ਸੀ।
ਹੂੰ
ਤੁਸੀਂ ਦੇਖੋ ਵੀ ਕਿੱਡਾ ਤਕੜਾ ਖਿਡਾਰੀ ਆ ਉਹ।
ਹੂੰ
ਪਹਿਲਾਂ ਛੋਟੀ ਅਦਾਲਤ ਤੋਂ ਹੁੰਦਾ ਹੋਇਆ ਕੇਸ ਹਾਈ ਕੋਰਟ ਪਹੁੰਚਿਆ ਸੀ, ਫਿਰ ਸੁਪਰੀਮ ਕੋਰਟ, ਜਦੋਂ ਬਾਦਲ ਕਿਆਂ ਨੇ ਇਹ ਦੇ ਦਿੱਤਾ ਸੀ ਵੀ ਪ੍ਰੋਫੈਸਰ ਭੁੱਲਰ ਬਹੁਤ ਵੱਡਾ ਅਪਰਾਧੀ ਆ, ਸੁਮੇਧ ਸਿੰਘ ਸੈਣੀ ਬਹੁਤ ਬਹਾਦਰ ਅਫਸਰ ਆ।
ਹੂੰ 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 ਹੂੰ
ਉਹ ਤੋਂ ਬਾਅਦ ਉਹ ਕੇਸ ਉੱਥੋਂ ਖਤਮ ਹੋ ਗਿਆ। ਦੁਬਾਰੇ ਪ੍ਰਦੀਪ ਸਿੰਘ ਵਿਰਕ ਨੇ ਇਹ ਕੇਸ ਚਲਾਇਆ। ਇੰਨੀ ਦੇਰ ਚੱਲਣ ਤੋਂ ਬਾਅਦ ਉਹਨੇ ਚੱਲਣ ਹੀ ਨਹੀਂ ਦਿੱਤਾ ਕੇਸ।
ਹੂੰ
ਉਹਨੇ ਹਾਈ ਕੋਰਟ 'ਚ, ਹੁਣ ਹਾਈ ਕੋਰਟ 'ਚ ਪਾਇਆ ਸੀਗਾ ਵੀ ਮੇਰੇ ਖਿਲਾਫ ਇਹ ਗਲਤ ਕੇਸ ਆ, ਪੋਲੀਟੀਕਲੀ ਆ।
ਹੂੰ
ਹਾਈ ਕੋਰਟ ਦਾ ਅੱਜ ਕੱਲ੍ਹ 'ਚ ਫੈਸਲਾ ਆਉਣ ਵਾਲਾ। ਜੇ ਹਾਈ ਕੋਰਟ ਦਾ ਫੈਸਲਾ ਬਲਵੰਤ ਸਿੰਘ ਮੁਲਤਾਨੀ ਦੇ ਪਰਿਵਾਰ ਦੇ ਹੱਕ 'ਚ ਆ ਗਿਆ, ਉਹਨੇ ਮੁੜ ਕੇ ਸੁਪਰੀਮ ਕੋਰਟ ਜਾ ਵੜਨਾ।
ਹੂੰ
5-6 ਸਾਲ ਸੁਪਰੀਮ ਕੋਰਟ 'ਚੋਂ ਸੁਣਵਾਈ ਨਹੀਂ ਹੋਣ ਦੇਣੀ। It means ਉਹਨੇ ਇਦਾਂ ਹੀ ਰੋਲ ਦੇਣੇ ਆ ਕੇਸ।
ਮਤਲਬ ਆਪਾਂ ਕਹੀਏ ਕਿ ਜਿੱਦਾਂ 30 ਸਾਲ ਲੱਗ ਗਏ ਉਸ ਫੈਸਲੇ ਨੂੰ ਜਾਂ 32 ਸਾਲ ਲੱਗ ਗਏ, ਫਿਰ ਇਹ ਵੀ ਇਦਾਂ ਹੀ ਲੰਬਾ ਹੀ ਚੱਲਦਾ ਰਹੂਗਾ।
ਹਾਂ, ਹੁਣ ਐਦਾਂ ਹੀ ਰੋਲ ਜਾਣਾ। ਸੋ ਸੌਦਾ ਸਾਧ ਵੀ ਇਹੀ ਕਰਨਾ ਚਾਹੁੰਦਾ ਸੀ ਵੀ ਰੋਕ ਲਗਵਾ ਲਓ, ਕੇਸ ਨਾ ਚੱਲਣ ਦਿਓ, ਸੁਪਰੀਮ ਕੋਰਟ 'ਚ ਜਾ ਕੇ ਫਾਈਲਾਂ ਫੂਲਾਂ ਗੁੰਮ ਕਰ ਦਾਂਗੇ, ਉੱਥੇ ਰਿਸ਼ਵਤਖੋਰੀ ਆ ਜਿਹੜਾ ਸਾਰਾ ਕੁਝ ਉਹ ਚੱਲਦਾ ਹੀ ਹੈਗਾ।
ਹੂੰ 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 ਜੀ ਜੀ।
ਪਰ ਸੁਪਰੀਮ ਕੋਰਟ ਨੇ ਹਾਲ ਦੀ ਘੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਹੁਕਮ ਆ ਉਹਨਾਂ ਤੇ ਰੋਕ ਲਾ ਦਿੱਤੀ ਆ ਵੀ ਕੇਸ ਚੱਲੇਗਾ, ਅਸੀਂ ਤੁਹਾਡਾ ਵਿਚਾਰ ਦੇਖ ਲੈਂਦੇ ਹਾਂ, ਜੇ ਮੈਰਿਟ ਹੋਈ ਤਾਂ ਕੋਈ ਫੈਸਲਾ ਦੇ ਦਾਂਗੇ, ਵਰਨਾ ਇਹਨੂੰ ਰੱਦ ਕਰਕੇ ਕੇਸ ਦੁਬਾਰੇ ਬਰਗਾੜੀ।
ਹੂੰ ਹੂੰ
ਹੁਣ ਹਾਲੇ ਹਾਲ ਦੀ ਘੜੀ ਇਹ ਫਰੀਦਕੋਟ ਦੀਆਂ ਅਦਾਲਤਾਂ ਵਿੱਚ ਕੇਸ ਚੱਲੇਗਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਿਸ ਤਰੀਕੇ ਦੇ ਨਾਲ ਆਪਾਂ ਨੂੰ ਪਤਾ ਹੈ ਕਿ ਜਨਵਰੀ ਦੇ ਵਿੱਚ ਹੁੰਦੀਆਂ ਨੇ, ਨਤੀਜੇ ਵੀ ਆ ਜਾਂਦੇ ਔਰ ਉਸ ਤੋਂ ਬਾਅਦ ਅਜੇ ਤੱਕ ਵੀ ਜੇ ਆਪਾਂ ਕਹਿ ਲਈਏ ਕਿ ਗੱਲ ਕਿਤੇ ਤਣ ਪਤਣ ਨਹੀਂ ਲੱਗਦੀ ਹੈਗੀ। ਸਰਦਾਰ ਅਵਤਾਰ ਸਿੰਘ ਜੀ, ਰੀਸੈਂਟ ਜਿਹੜੀਆਂ ਮੂਵਸ ਜਿਸ ਤਰੀਕੇ ਦੇ ਨਾਲ ਹੋਈਆਂ ਕਿ ਜਿਹੜੇ ਸ਼ਖਸ ਨੂੰ ਪ੍ਰਧਾਨ ਬਣਾਉਣ ਲੱਗੇ ਸੀ ਆਜ਼ਾਦ ਉਮੀਦਵਾਰਾਂ ਚੋਂ, ਕਿਤੇ ਨਾ ਕਿਤੇ ਉਹਦਾ ਅਕਾਲੀ ਦਲ ਦਾ ਵੀ ਲਿੰਕ ਜਿਹੜਾ ਨਿਕਲ ਆਇਆ ਔਰ ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਚੌਟਾਲਾ ਪਰਿਵਾਰ ਦਾ ਵੀ ਨਾਮ ਜਿਹੜਾ ਆ ਰਿਹਾ ਹੈਗਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਵੀ ਇਹਨੂੰ ਮੈਨੇਜ ਕਰ ਰਿਹਾ, ਕੀ ਚੱਲ ਕੀ ਰਿਹਾ ਹੈ?
ਹਾਂਜੀ, ਸੋ ਇਸ ਵੇਲੇ ਜਿਹੜੀਆਂ ਹਰਿਆਣੇ ਦੇ ਸਿੱਖਾਂ ਨੇ ਅਕਾਲੀ ਦਲ ਦੇ ਖਿਲਾਫ ਆਪਣਾ ਜਿਹੜਾ ਇੱਕ ਵਰਡਿਕਟ ਦਿੱਤਾ ਬਹੁਤ ਵੱਡਾ, ਸੋ ਅਕਾਲੀ ਦਲ ਦੇ ਸਿਰਫ 6 ਮੈਂਬਰ ਹੀ ਜਿੱਤੇ ਆ, 19 ਮੈਂਬਰ ਜਿਹੜੇ ਆਜ਼ਾਦ ਜਿੱਤੇ ਆ, ਜਿਹੜਾ ਕਿ ਸਿੱਖ ਸੰਗਤ ਦੀਆਂ ਆਸਾਂ ਉਮੀਦਾਂ ਤੇ ਰੀਝਾਂ ਜਿਨ੍ਹਾਂ ਨੂੰ ਕਿ ਅਸੀਂ ਸਲਾਮ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਨੂੰ ਨਕਾਰ ਕੇ ਆਜ਼ਾਦ ਉਮੀਦਵਾਰ ਸੱਚੇ ਸੁੱਚੇ ਗੁਰਸਿੱਖਾਂ ਨੂੰ ਹਰਿਆਣਾ ਗੁਰਦੁਆਰਾ ਕਮੇਟੀ ਵਿੱਚ ਜਿਤਾਇਆ।
ਹੂੰ ਜੀ।
ਪਰ ਹੁਣ ਚੌਟਾਲਾ ਪਰਿਵਾਰ, ਖਾਸ ਕਰਕੇ ਅਭੇ ਚੌਟਾਲਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਰਾਈਟ ਹੈਂਡ ਮੈਨ ਆ, ਉਹਦੇ ਬਾਰੇ ਆ ਰਹੀਆਂ ਵੀ ਉਹ 19 ਆਜ਼ਾਦ ਮੈਂਬਰਾਂ ਨੂੰ ਉਹ ਪ੍ਰਭਾਵਿਤ ਕਰ ਰਹੇ ਆ।
ਹੂੰ
ਸੋ ਜਿਸ ਤਰ੍ਹਾਂ ਅਕਾਲੀ ਦਲ ਦਾ ਟੈਕਟਿਸ ਹੀ ਹੈਗਾ ਵੀ ਰਿਸ਼ਵਤਖੋਰੀ, ਪੈਸੇ ਦੇ ਕੇ, ਸੋ ਜੇ 20-20 ਕਰੋੜ ਰੁਪਈਆ ਵੀ ਇੱਕ ਮੈਂਬਰ ਨੂੰ ਦੇਦਾ, ਇਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਹੈ। 20 ਕਰੋੜ ਰੁਪਈਆ ਕਿਸੇ ਵੀ ਮੈਂਬਰ ਨੂੰ ਉਹ ਦੇ ਸਕਦੇ ਆ, 50 ਕਰੋੜ ਰੁਪਈਆ ਵੀ ਉਹ ਇੱਕ ਮੈਂਬਰ ਨੂੰ ਦੇ ਸਕਦੇ ਹੈਗੇ ਆ ਵੀ ਤੁਸੀਂ ਪ੍ਰਧਾਨ ਆ ਜਿਹੜਾ ਅਕਾਲੀ ਦਲ ਦੇ 6 ਮੈਂਬਰਾਂ ਚੋਂ ਕਿਸੇ ਨੂੰ ਚੁਣ ਲਓ, ਬਾਕੀ ਅਸੀਂ ਤੁਹਾਨੂੰ ਅਹੁਦੇਦਾਰੀਆਂ ਦੇ ਦਾਂਗੇ।
ਹੂੰ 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 ਹੂੰ
ਉਹਦੇ ਚੋਂ ਕਹਿਣਗੇ ਵੀ ਤੁਸੀਂ ਲੁੱਟਮਾਰ ਕਰੀ ਜਾਇਓ ਗੁਰਦੁਆਰਿਆਂ ਚੋਂ, ਜਿੱਦਾਂ ਅਸੀਂ ਕਰਦੇ ਰਹੇ ਹੈਗੇ ਆ।
ਹੂੰ ਹੂੰ ਜੀ ਜੀ।
ਸੋ ਇਹ ਹੈਗਾ ਵੀ ਅਭੇ ਚੌਟਾਲਾ ਸਾਰੀ ਖੇਡ ਖੇਡ ਰਿਹਾ ਹੈਗਾ। ਦੀਦਾਰ ਸਿੰਘ ਨਲਵੀ ਆ ਜਿਹੜੇ, ਉਹਨਾਂ ਨੇ ਦੋਸ਼ ਲਾਇਆ ਵੀ ਬਹੁਤੇ ਆਜ਼ਾਦ ਮੈਂਬਰ ਉਹਨਾਂ ਨੇ ਇੱਕ ਤਰ੍ਹਾਂ ਨਾਲ Semi ਅਗਵਾ ਕਿਸਮ ਦਾ ਕਰ ਲਿਆ ਹੋਇਆ,
ਹੂੰ ਮਤਲਬ ਜਿੱਦਾਂ ਸਰਕਾਰਾਂ ਦੇ ਵਿੱਚ ਐਮਐਲਏ ਇਕੱਠੇ ਕਰਕੇ ਰੱਖ ਲਏ ਹੁੰਦੇ ਆ।
ਹਾਂ ਕਰ ਲਏ ਜਾਂਦੇ। ਸੋ ਇਸੇ ਤਰ੍ਹਾਂ ਅਗਵਾ ਕਰ ਲਏ ਹੋਏ ਆ, ਉਹਨਾਂ ਨੂੰ ਲਾਲਚ, ਡਰਾਉਣੀਆਂ, ਧਮਕਾਉਣੀਆਂ, ਜੋ ਕੁਝ ਵੀ ਹੈਗਾ।
ਜੀ। ਹੂੰ ਹੂੰ ਹੂੰ
ਹੁਣ ਉਹਦੇ ਚੋਂ ਸੈਂਟਰ ਇਨਵੋਲਵ ਆ ਜਾਂ ਨਹੀਂ ਇਨਵੋਲਵ, ਹਾਲੇ ਸਾਡੇ ਕੋਲ ਇਹ ਕੋਈ ਨਹੀਂ ਹੈਗਾ।
ਹੂੰ ਹੂੰ
ਪਰ ਇਹ ਹੈਗਾ ਵੀ ਅਭੇ ਚੌਟਾਲਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬਿਹਾਫ ਤੇ ਗੇਮ ਖੇਡ ਰਿਹਾ, ਉਹ ਯਤਨ ਕਰ ਰਿਹਾ ਵੀ ਸੁਖਬੀਰ ਸਿੰਘ ਬਾਦਲ ਦੇ ਰਾਈਟ ਹੈਂਡ ਮੈਨ ਆ ਜਿਹੜੇ ਪ੍ਰਧਾਨ ਬਣਨ, ਬਾਕੀਆਂ ਨੂੰ ਕੁਝ ਹੋਰ ਅਹੁਦੇਦਾਰੀਆਂ ਦੇ ਕੇ ਤੇ 20-20 ਕਰੋੜ ਰੁਪਈਆ ਦੇ ਕੇ ਉਹਨਾਂ ਨੂੰ ਜਿਸ ਤਰ੍ਹਾਂ ਸ਼ਾਂਤ ਕੀਤਾ ਜਾ ਸਕੇ। ਇਹ ਸਿੱਖ ਸੰਗਤ ਦੇ ਫੈਸਲੇ ਨਾਲ ਧਰੋਹ ਹੈ ਜਿਨ੍ਹਾਂ ਨੇ ਅਕਾਲੀ ਦਲ ਨੂੰ ਨਕਾਰ ਕੇ 19 ਆਜ਼ਾਦ ਉਮੀਦਵਾਰਾਂ ਨੂੰ, ਤੁਸੀਂ ਦੇਖੋ ਬਲਜੀਤ ਸਿੰਘ ਦਾਦੂਵਾਲ ਨੂੰ ਇੱਕ ਸਧਾਰਨ ਕਿਸਮ ਦੇ ਇਨਸਾਨ ਨੇ ਹਰਾਤਾ।
ਜੀ। ਹੂੰ ਹੂੰ ਜਿਹੜਾ ਲੋਕਾਂ ਦੇ ਵਿੱਚ ਹੋਏਗਾ।
it means ਕਿੰਨਾ ਰੋਹ ਆ ਸਿੱਖਾਂ ਵਿੱਚ, ਹਨਾ, ਵੀ ਜਿਹੜੇ ਸਰਕਾਰ ਪੱਖੀ ਲੋਕ ਨੇ।
ਜੀ
ਸੋ ਇਹਦਾ ਸਤਿਕਾਰ ਕਰਨਾ ਚਾਹੀਦਾ। ਝਿੰਡਾ ਸਾਹਿਬ ਜਾਂ ਨਲਵੀ ਉਹਨਾਂ ਦੇ ਵਿੱਚੋਂ ਹੀ ਕਿਸੇ ਨੂੰ ਪ੍ਰਧਾਨ ਬਣਾਉਣਾ ਚਾਹੀਦਾ।
ਜੀ ਬਿਲਕੁਲ ਜੀ। ਦੇਖਦੇ ਹਾਂ ਕਿ ਕਿਹੜਾ ਪਾਸਾ ਜਿਹੜਾ ਹੈ ਭਾਰੀ ਹੁੰਦਾ ਹੈਗਾ, ਕਿਉਂਕਿ ਰੀਸੈਂਟ ਜਿਹੜੀਆਂ ਅਪਡੇਟਸ ਇਸ ਤਰੀਕੇ ਦੀਆਂ ਆ ਰਹੀਆਂ ਨੇ ਕਿ ਬਹੁਤ ਕੁਝ ਜਿਹੜਾ ਹੈ ਅੰਦਰ ਜਿਹੜਾ ਚੱਲ ਰਿਹਾ ਹੈਗਾ, ਕਿ ਜੋ ਸੰਗਤ ਨੇ ਫੈਸਲਾ ਕੀਤਾ ਹੈ ਉਹਨਾਂ ਦੇ ਉੱਤੇ ਫੁੱਲ ਚੜ੍ਹਦੇ ਨੇ ਜਾਂ ਫਿਰ ਜਿਹੜੀਆਂ ਸਾਰੀਆਂ ਚੀਜ਼ਾਂ ਆਪਣੇ ਲੈਵਲ ਤੇ ਜਿਹੜੀਆਂ ਮੈਨੇਜ ਕਰ ਲਈਆਂ ਜਾਂਦੀਆਂ ਨੇ।